ਸਤਿ ਸ਼੍ਰੀ ਅਕਾਲ ਜੀ। ਲੈ ਮਿੱਤਰੋ, ਅੱਜ ਆਪਾਂ ਜਿੱਥੇ ਆਏ ਆ ਨਾ ਜਿਹੜੀ ਜਗ੍ਹਾ ਤੇ, ਉਹ ਜਗ੍ਹਾ ਇੱਕ ਤਾਂ ਦੇਖ ਕੇ ਮਨ ਖਰਾਬ ਹੁੰਦਾ ਹੈ, ਕਿਉਂਕਿ ਇੱਕ ਤਰ੍ਹਾਂ ਦੀ ਰਾਜਧਾਨੀ ਸੀ ਤੇ ਇਹ ਹੈਗੀ ਹੈ ਪਰਲ ਕੰਪਨੀ ਦੀ ਜਗ੍ਹਾ। ਪਰਲ ਕੰਪਨੀ ਦਾ ਜਿਹੜਾ ਮਾਲਕ ਸੀ ਨਿਰਮਲ ਸਿੰਘ ਭੰਗੂ, ਉਹਦੀ ਤਾਂ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਜੇਲ੍ਹ ਦੇ ਵਿੱਚ ਡੈਥ ਹੋ ਚੁੱਕੀ ਹੈ। ਤੇ ਜਿੰਨੇ ਲੋਕਾਂ ਨੇ ਉਮੀਦਾਂ ਨਾਲ ਪੈਸਾ ਲਾਇਆ ਸੀ, ਉਹ ਪੈਸਾ ਲੋਕਾਂ ਦਾ ਮੁੜਿਆ ਨਹੀਂ। ਕਿਉਂ ਜਦੋਂ ਕੰਪਨੀ ਇਹ ਭੱਜ ਗਈ ਤਾਂ ਪੈਸਾ ਅ, ਮੁੜੂ ਵੀ ਕਿੱਥੋਂ? ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਵੀ ਜਿਹੜੀ ਤੁਸੀਂ ਅੱਜ ਵੀਡੀਓ ਦੇਖੋਗੇ, ਪਹਿਲਾਂ ਵੀ ਤੁਸੀਂ ਹੋ ਸਕਦਾ ਵੀਡੀਓ ਦੇਖੀ ਹੋਵੇ, ਪਰ ਅਸੀਂ ਕੋਸ਼ਿਸ਼ ਕਰਾਂਗੇ। ਤੇ ਘੁੰਮਣ ਨੂੰ ਤਾਂ ਇਹ ਜਗ੍ਹਾ ਦੇ ਵਿੱਚ ਜੇ ਅਸੀਂ ਸਾਰੀ ਚ ਗੇੜਾ ਦੇਣਾ ਹੋਵੇ, ਦੇ ਨਹੀਂ ਸਕਦੇ। ਪਰ ਹੁਣ ਤਾਂ ਜਮੀ ਨਹੀਂ, ਕਿਉਂਕਿ ਆਹ ਬਹੁਤ ਵੱਡਾ ਵੱਡਾ ਇੱਥੇ ਮੰਨ ਲੈ ਵੀ ਜਿਹੜੀਆਂ ਝਾੜੀਆਂ ਹੋ ਰਹੀਆਂ ਨੇ, ਬਹੁਤ ਵੱਡੇ ਵੱਡੇ ਦਰਖਤ ਹੋ ਰਹੇ ਨੇ, ਜਿਵੇਂ ਲੰਘਣ ਨੂੰ ਵਿੱਚ ਦੀ ਡਰ ਲੱਗਦਾ ਹੈ। ਪਰ ਕਾਰਨ ਕੀ ਹੈ ਵੀ ਚਲੋ ਕੈਮਰੇ ਦੀ ਜ਼ੂਮ ਕਰਕੇ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਇੱਕ ਚੀਜ਼ ਦੇਖੋ ਵੀ ਲੋਹਾ ਲੂਹਾ ਤਾਂ ਨਹੀਂ ਇੱਥੇ ਕਿਸੇ ਨੇ ਛੱਡਿਆ, ਭੰਨ ਤੋੜ ਕਰਕੇ ਸਾਰਾ। ਪਰ ਜਦੋਂ ਇਹ ਜਗ੍ਹਾ ਦੇ ਉੱਤੇ ਗਹਿਮਲ ਗਹਿਮਲ ਹੁੰਦੀ ਹੋਊ, ਜਦੋਂ ਕੰਪਨੀ ਚਾਲੂ ਤੀ, ਉਦੋਂ ਤੁਸੀਂ ਦੇਖੋ ਵੀ ਯਾਰ ਇੱਥੇ ਮੰਨ ਲੈ ਵੀ ਆਪਦੀ ਡਿਊਟੀ ਤੇ ਆਉਂਦੇ ਹੋਣੇ, ਕੋਈ ਗੱਡੀ ਤੇ ਆਉਂਦਾ ਹੈ, ਕਾਰ ਤੇ, ਕੋਈ ਮੋਟਰਸਾਈਕਲ ਤੇ ਆਉਂਦਾ ਹੋਊਗਾ, ਕੋਈ ਸਾਈਕਲ ਤੇ ਆਉਂਦਾ ਹੋਊਗਾ। ਯਾਨੀ ਕਿ ਕਹਿਣ ਦਾ ਮੇਰਾ ਭਾਵ ਹੈ ਵੀ ਸਮੇਂ ਦੀਆਂ ਖੇਡਾਂ ਨੇ। ਕਈ ਵਾਰੀ ਕਹਿੰਦੇ ਹੁੰਦੇ ਨੇ ਗੁੱਡੀ ਤਾਹਾਂ ਹੁੰਦੀ ਹੈ, ਕਈ ਵਾਰੀ ਗੁੱਡੀ ਥੱਲੇ। ਪਰ ਜਿਹੜਾ ਜਦੋਂ ਆਪਾਂ ਦੋ ਨੰਬਰੀ ਕਰਦੇ ਆ ਨਾ, ਉਹ ਥੋੜੀ ਜਿਹੀ ਆਪਾਂ ਨੂੰ ਪਤਾ ਹੈ ਵੀ ਉਹ ਤਾਂ ਫਿਰ ਪ੍ਰਮਾਤਮਾ ਦਾ ਗੇੜ ਹੈ, ਤਾਂ ਉਹ ਅਹ ਜਿਹੜਾ ਗੇੜ ਹੈ ਸਮੇਂ ਦਾ ਚੱਕਰ ਹੈ, ਉਹ ਘੁੰਮੀ ਜਾਣਾ ਹੈ। ਤੇ ਆ ਮੇਰੇ ਪਿੱਛੇ ਜਿਹੜੀ ਤੁਸੀਂ ਜਗ੍ਹਾ ਦੇਖ ਰਹੇ ਹੋ, ਇਹ ਜਗ੍ਹਾ ਬਿਲਕੁਲ ਖੰਡਰ ਬਣੀ ਪਈ ਹੈ। ਤਾਂ ਇਹਦੇ ਨਾਲ ਦੀ ਜਿਹੜੀ ਆਹ ਜਗ੍ਹਾ ਬਣੀ ਪਈ ਹੈ, ਬਹੁਤ ਨੇ ਇੱਥੇ, ਪਰ ਮੈਂ ਹੁਣ ਤੁਹਾਨੂੰ ਲਵੇ ਜਾ ਕੇ ਨਹੀਂ ਦਿਖਾ ਸਕਦਾ, ਤੁਹਾਨੂੰ ਮੈਂ ਦੂਰ ਖੜ ਕੇ ਜ਼ੂਮ ਕਰਕੇ ਦਿਖਾਊਂ। ਕਿਤੇ ਫੇਰ ਗੇੜਾ ਵੱਜਿਆ ਜਦੋਂ ਆ ਕੱਕਣ ਦਾ ਸੁੱਕ ਗਿਆ, ਤੇ ਮੰਨ ਕੇ ਚਲੋ ਹੁਣ ਇਹ ਸਾਉਣ ਦਾ ਮਹੀਨਾ ਤਾਂ ਕਰਕੇ ਨਾ ਬਾਹਲਾ ਜ਼ਿਆਦਾ ਹੋਇਆ ਖੜਾ ਹੈ, ਮਤਲਬ ਡਰ ਲੱਗਦਾ ਵਿੱਚ ਵੜਨ ਤੋਂ। ਤੇ ਹੁਣ ਆਪਾਂ ਤੁਹਾਨੂੰ ਆਹ ਜਗ੍ਹਾ ਦੇ ਅੰਦਰ ਜਾ ਕੇ ਦਿਖਾਉਣਾ ਪਹਿਲਾਂ ਤਾਂ। ਤੇ ਆਹ ਇੱਥੇ ਲਈ ਮਿੱਤਰਾ ਮਾੜਾ ਜਿਹਾ ਇੱਧਰਲੇ ਪਾਸੇ ਦਿਖਾਈ ਕੈਮਰਾ ਘੁਮਾ ਕੇ। ਇੱਥੇ ਕੋਈ ਕਦੇ ਉਹ ਟਾਈਮ ਤੇ ਜਦੋਂ ਸਿਕਿਉਰਿਟੀ ਗਾਰਡ ਬਹਿੰਦਾ ਹੋਊਗਾ, ਇਹ ਜਗ੍ਹਾ ਉਹ ਬਣੀ ਹੋਈ ਹੈ। ਪਰ ਅੱਜ ਹੈ ਜਿਹੜੀ ਅੱਜ ਇਹ ਮੰਨ ਕੇ ਚੱਲੋ ਨਾ ਕਿਸੇ ਨੇ ਗੇਟ ਛੱਡੇ, ਨਾ ਕਿਸੇ ਨੇ ਕੁਝ ਵੀ ਨਹੀਂ ਛੱਡਿਆ ਯਾਰ। ਇੱਕ ਇੰਨਾ ਲੋਹਾ ਨਹੀਂ ਤੁਸੀਂ ਕਿਤੋਂ ਭਾਲ ਸਕਦੇ, ਜਿੰਨਾ ਕੁ ਲੋਕ ਪੱਟ ਸਕਦੇ ਸੀਗੇ ਸੌਖੇ ਤਰੀਕੇ ਨਾਲ, ਉਹ ਸਾਰਾ ਪੱਟ ਕੇ ਲੈ ਗਏ। ਤੇ ਮਾੜਾ ਜਿਹਾ ਮੈਂ ਨੇੜਿਓਂ ਜਾ ਕੇ ਦੇਖਦਾ। ਬਾਕੀ ਦੀ ਸੱਜਣੋ, ਇਹ ਉਹ ਜਗ੍ਹਾ ਹੈ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਲੱਖਾਂ ਲੋਕਾਂ ਦੇ ਜਿਹੜੇ ਸੁਪਨੇ ਨੇ ਉਹ ਖਾ ਚੁੱਕੀ ਹੈ, ਉਹ ਜਗ੍ਹਾ ਇਹ। ਤੇ ਮੰਨ ਕੇ ਚੱਲੋ ਵੀ ਜਦੋਂ ਆਪਾਂ ਕਿਸੇ ਨਾਲ ਕਰਾਂਗੇ ਤਾਂ ਇੰਨੀ ਕੁ ਤਾਂ ਆਪਾਂ ਨੂੰ ਪਤਾ ਉਹ ਭਰਨੀ ਵੀ ਪੈਂਦੀ ਹੈ। ਤੇ ਮਾੜਾ ਜਿਹਾ ਇੱਧਰ ਦੀ ਆਈਂ ਹਰਮਨ ਲੈ ਕੇ ਕੈਮਰਾ।
ਆਹ ਦੇਖੋ ਤੁਸੀਂ, ਆਹ ਦੇਖੋ ਵੀ ਕੁਛ ਵੀ ਨਹੀਂ ਦੀਂਹਦਾ ਯਾਰ। ਮੰਨ ਕੇ ਚੱਲੋ ਜੇ ਕਿਤੇ ਜਗ੍ਹਾ ਬਣੀ ਹੋਈ ਹੈ ਨਾ, ਉਹਦੇ ਮੂਹਰੇ ਕੋਈ ਨਾ ਕੋਈ ਦਰਖਤ ਮੰਨ ਲੈ ਹਰਾ ਹੋ ਰਿਹਾ। ਹੁਣ ਆਹ ਦੇਖ ਇੱਥੇ ਮੰਨ ਲੈ ਵੀ ਆਹ ਉਹਦੇ ਪਿੱਛੇ ਵੀ ਜਗ੍ਹਾ ਬਣੀ ਹੋਈ ਹੈ ਜਿਹੜੀ ਮੈਂ ਪਹਿਲਾਂ ਦਿਖਾਈ ਹੈ ਤੁਹਾਨੂੰ। ਅੱਜ ਹੁਣ ਆਪਾਂ ਉਹ ਵੱਡੀ ਜਿਹੜੀ ਬਿਲਡਿੰਗ ਆ ਉਹਦੇ ਅੰਦਰ ਚੱਲਦੇ ਹਾਂ, ਆਜੋ। ਆਹ ਦੇਖੋ, ਆਹ ਸਾਰਾ ਕੁਝ ਥੱਲੋਂ ਪੱਟ ਕੇ ਲੈ ਗਏ। ਤੇ ਆਹ ਦੇਖੋ ਬਾਹਰ ਜਿੰਨਾ ਵੀ ਜਿੰਨਾ ਵੀ ਕੁਛ ਆ ਤੁਸੀਂ ਦੇਖ ਸਕਦੇ ਹੋ। ਇੱਧਰਲੀ ਸਾਈਡ ਦਿਖਾ ਦਿਆਂ, ਸਾਰਾ ਇਹ ਪੱਟ ਕੇ ਲੈ ਗਏ। ਆਜੋ ਗਾਹਾਂ ਆਜੋ। ਕਿਸੇ ਵੇਲੇ ਨਾ ਇੱਥੇ ਆਹ ਸਾਰੀ ਫਿਟਿੰਗ ਹੋਈ ਹੈ ਜਿਹੜੀ ਲਾਈਟਾਂ ਜਗਮਗ ਜਗਮਗ ਕਰਦੀਆਂ ਹੋਣੀਆਂ, ਜਿਹੜੀਆਂ ਕਿ ਅੱਜ ਖੰਡਰ ਹੀ ਬਣਿਆ ਪਿਆ ਯਾਰ। ਵੀ ਜਦੋਂ ਕੋਈ ਵੀ ਆਪਾਂ ਕੰਮ ਕਰਦੇ ਆ ਨਾ, ਜੇ ਕਿਤੇ ਉਹਨੂੰ ਦੇਖ ਕੇ ਕਰੀਏ ਪਹਿਲਾਂ ਹੀ ਆਪਾਂ। ਲੈ ਹੁਣ ਆਪਾਂ ਅਹ, ਸੱਜਣੋ ਆ ਚੁੱਕੇ ਆ, ਮੰਨ ਲੈ ਵੀ ਜਿਹੜਾ ਤੁਹਾਨੂੰ ਮੂਹਰੋਂ ਵਿਊ ਦਿਖਾਇਆ ਸੀ ਨਾ, ਉਹਦੇ ਪਿਛਲੀ ਸਾਈਡ ਤੇ ਪਿਛਲੀ ਸਾਈਡ ਤੇ ਤੁਸੀਂ ਆਹ ਦੇਖੋ ਸਵੀਮਿੰਗ ਪੂਲ ਵਗੈਰਾ ਸਾਰੀ ਸਹੂਲਤ ਬਣੀ ਹੋਈ ਸੀ ਯਾਰ, ਕੋਈ ਚੀਜ਼ ਹੈ ਹੀ ਨਹੀਂ ਤੇ ਇਹੀ ਜੀ ਜਿਹੜੀ ਨਾ ਹੋਵੇ। ਪਰ ਅੱਜ ਸੱਚੀ ਮੰਨ ਕੇ ਚੱਲੋ ਤੁਸੀਂ, ਤੁਹਾਨੂੰ ਮੈਂ ਇੱਕ ਗੱਲ ਸੱਚੀ ਦੱਸਾਂ, ਐਂ ਡਰ ਲੱਗਦਾ ਵੀ ਇੱਥੇ ਯਾਰ ਆਉਣ ਤੋਂ ਵੀ ਡਰ ਲੱਗਦਾ। ਕਿਉਂ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਟਾਈਮ ਹੈ ਜਿਹੜਾ, ਟਾਈਮ ਬਹੁਤ ਮਾੜਾ ਹੈ। ਪਰ ਬਣੀ ਹੋਈ ਜਗ੍ਹਾ ਦਾ ਜੇ ਮੈਂ ਤੁਹਾਨੂੰ ਦੱਸਾਂ ਵੀ ਇਹ ਤਾਂ ਮੰਨ ਕੇ ਚੱਲੋ ਵੀ ਆਪਾਂ ਹਿਸਾਬ ਹੀ ਨਹੀਂ ਲਾ ਸਕਦੇ ਵੀ ਕਿਵੇਂ ਦੀ ਜਗ੍ਹਾ ਬਣੀ ਹੋਈ ਹੈ ਜਾਂ ਕਿਵੇਂ ਦਾ ਮੰਨ ਕੇ ਚੱਲੇ ਇਹਦਾ ਸਿਸਟਮ ਹੈ ਵੀ ਜਦੋਂ ਇਹ ਬਣਾਈ ਹੋਊਗੀ ਤਾਂ ਖਰਬਾਂ ਦੇ ਹਿਸਾਬ ਨਾਲ, ਕਰੋੜਾਂ ਦੇ ਹਿਸਾਬ ਨਾਲ ਰੁਪਈਆ ਲੱਗਿਆ ਹੋਊ ਤੇ ਪਰ ਰੁਪਈਆ ਉਹ ਲੋਕਾਂ ਦਾ ਤੀ, ਮੰਨ ਕੇ ਚਲੋ ਜਿਹੜਾ ਪੈਸਾ ਤੀ ਉਹ ਲੋਕਾਂ ਦਾ ਪੈਸਾ ਤੀ, ਲੋਕਾਂ ਦਾ ਲਾਤਾ ਤਾਂ ਮੰਨ ਕੇ ਚਲੋ ਕਿਸੇ ਦੇ ਮੁੜੇ ਨਹੀਂ। ਸਰਕਾਰ ਨੇ ਵੀ ਇੱਕ ਵਾਰੀ ਕਿਹਾ ਸੀ ਦੇਖੋ ਕੀ ਬਣਦਾ, ਮੁੜੂ ਜਾਂ ਨਾ ਮੁੜੂਗਾ। ਆਜੋ ਆਪਾਂ ਤੁਹਾਨੂੰ ਉੱਪਰ ਜਾ ਕੇ ਦਿਖਾਉਣ। ਆਹ ਦੇਖੋ ਚੀਜ਼, ਜਿੰਨਾ ਲੋਹਾ ਪੱਟ ਸਕਦੇ ਸੀ ਨਾ ਸਾਰਾ ਲੈ ਗਏ ਪੱਟ ਕੇ। ਆਹ ਦੇ ਇਸੇ ਤਰ੍ਹਾਂ ਇੱਥੇ ਲੱਗਿਆ ਹੋਇਆ ਸੀ। ਆਹ ਦੇਖੋ, ਆ ਜਾਓ। ਲੈ ਮਿੱਤਰੋ, ਹੁਣ ਆਪਾਂ ਨਾ ਜਮਾਂ ਇਸ ਜਗ੍ਹਾ ਦੇ ਉੱਪਰ ਆ ਗਏ, ਛੱਤ ਤੇ, ਜਮਾਂ ਉੱਪਰਲੀ ਜਗ੍ਹਾ ਤੇ ਆ ਗਏ ਜਮਾਂ, ਜਿਹੜੀ ਮੇਨ ਜਗ੍ਹਾ ਬਣੀ ਹੋਈ ਹੈ ਨਾ, ਆਪਾਂ ਉਹਦੇ ਉੱਪਰ ਆ ਗਏ। ਹੋਰ ਪਾਸੇ ਤੁਹਾਨੂੰ ਆਸੇ-ਪਾਸੇ ਚੜ੍ਹ ਕੇ ਮੈਂ ਕੋਸ਼ਿਸ਼ ਕਰੂੰਗਾ ਜਿੰਨਾ ਵੀ ਹੋ ਸਕਿਆ ਤੁਹਾਨੂੰ ਦਿਖਾਉਣ ਦੀ। ਜਿੱਥੇ ਤੱਕ ਮੈਂ ਤੁਹਾਨੂੰ ਹੱਥ ਕਰਕੇ ਦਿਖਾਊਂ, ਜਿੱਥੇ ਤੱਕ ਵੀ, ਉੱਥੇ ਤੱਕ ਸਾਰੀ ਪਰਲ ਕੰਪਨੀ ਦੀ ਜਗ੍ਹਾ ਹੈ। ਐਂ ਮਿੱਤਰਾ ਕੈਮਰਾ ਮਾਰ ਕੇ ਦਿਖਾ ਦੇ, ਜ਼ੂਮ ਕਰ ਲਈ ਜਿੰਨੀ ਕੁ ਹੋ ਸਕਦੀ ਹੈ ਵੱਧ ਤੋਂ ਵੱਧ। ਐ ਮੇਰੇ ਨਾਲ ਨਾਲ ਤੁਰੇ, ਉਂਗਲ ਦੇ ਨਾਲ ਨਾਲ ਕੈਮਰਾ ਘੁਮਾ ਦੀ ਜਮਾਂ। ਆ ਜਾ, ਇਹ ਐ ਇੱਧਰਲੀ ਸਾਈਡ ਤੇ ਆ ਜਾਊ। ਆਹ ਪਾਣੀ ਵਾਲੀ ਟੈਂਕੀ ਹੈ ਜਿਹੜੀ, ਇਹ ਵੀ ਇਸੇ ਜਗ੍ਹਾ ਦੇ ਵਿੱਚ ਬਣੀ ਹੋਈ ਹੈ। ਆਹ ਆ ਗਿਆ ਨਾ ਮੇਨ ਗੇਟ, ਆਹ ਦੀਂਹਦਾ ਜਿਹੜਾ ਤੁਹਾਨੂੰ ਲੋਹੇ ਦਾ। ਆਹ ਸਾਰਾ ਮੰਨ ਕੇ ਚੱਲੋ ਯਾਰ, ਜਦੋਂ ਕੋਈ ਇੱਥੇ, ਮੈਂ ਤਾਂ ਐਂ ਸੋਚੀ ਜਾਂਦਾ, ਹੋ ਜਗ੍ਹਾ ਦੀਂਹਦੀ ਹੈ ਨਾ ਜਿਹੜੀ ਆਹ ਕੰਧ ਦੇ ਪਰਲੀ ਸਾਈਡ, ਆਹ ਪਰਲੀ ਸਾਈਡ ਆ, ਇਹ ਵੀ ਮੰਨ ਕੇ ਚੱਲੋ ਏਸੀ ਦੇ ਅੰਡਰ ਆਉਂਦੀ ਹੈ। ਮੈਂ ਤਾਂ ਇਹੀ ਸੋਚੀ ਜਾਂਦਾ ਵੀ ਜਦੋਂ ਕਿਤੇ ਇਹ ਜਗ੍ਹਾ ਦੇ ਉੱਤੇ ਮੰਨ ਲੈ ਕੰਮ ਚੱਲਦਾ ਸੀ, ਕੰਪਨੀ ਚੱਲਦੀ ਸੀ, ਤਾਂ ਉਦੋਂ ਤਾਂ ਯਾਰ ਬਹੁਤ ਮੰਨ ਕੇ ਚੱਲੋ ਵੀ ਗੈਂਵਲ ਗੈਂਵਲ ਵਾਲੀ ਗੱਲ ਸੀ। ਆ ਜਾਓ, ਤੁਹਾਨੂੰ ਜਿੰਨਾ ਹੋ ਸਕੇ ਮੈਂ ਤਾਹਾਂ ਤੋਂ ਵੀ ਜਮਾਂ ਦਿਖਾਊਂ ਚੜ੍ਹ ਕੇ, ਆ ਜਾਓ। ਲੈ ਮਿੱਤਰੋ, ਇੱਥੇ ਤੁਹਾਨੂੰ ਹੁਣ ਕਬੂਤਰ ਹੀ ਮਿਲਣਗੇ। ਆ ਮਾੜਾ ਜਿਹਾ ਦਿਖਾਈ, ਕਬੂਤਰ ਹੀ ਮਿਲਣਗੇ ਤੁਹਾਨੂੰ, ਹੋਰ ਕੁਛ ਨਹੀਂ। ਸਭ ਕੁਛ ਲੋਹਾ, ਜਿਹੜਾ ਕੋਈ ਲਾਈਟ ਦਾ ਸਿਸਟਮ ਟੋਟਲ ਹੀ ਟੋਟਲ ਪੱਟ ਕੇ ਇੱਥੋਂ ਲਿਜਾ ਚੁੱਕੇ ਨੇ। ਤਾਂ ਮੰਨ ਕੇ ਚੱਲੋ ਕਰਨ ਵੀ ਕੀ ਯਾਰ ਲੋਕ, ਜਦੋਂ ਬਾਈ ਹਰੇਕ ਬੰਦੇ ਨੂੰ ਆਪਦੀ ਆਸ ਸੀ, ਜਦੋਂ ਉਹਦਾ ਸੁਪਨਾ ਟੁੱਟ ਗਿਆ ਤਾਂ ਮੰਨ ਕੇ ਚੱਲੋ ਕਰੇ ਵੀ ਕੀ ਬੰਦਾ। ਹੁਣ ਆਪਾਂ ਆ ਗਏ ਫਰੰਟ ਤੇ। ਜਦੋਂ ਮੈਂ ਤੁਹਾਨੂੰ ਸ਼ੁਰੂਆਤ ਕਰੀਏ ਥੱਲੋਂ, ਸਟਾਰਟਿੰਗ ਥੱਲੋਂ ਕਰੀ ਦੀ, ਹੁਣ ਆਪਾਂ ਉਹ ਜਗ੍ਹਾ ਦੇ ਉੱਪਰ ਚੜ੍ਹ ਕੇ ਫਰੰਟ ਤੇ ਆ ਗਏ ਹਾਂ। ਤੇ ਆਹ ਦੇਖੋ ਪਾਣੀ ਵਾਲੀ ਟੈਂਕੀ ਆਪਦੀ ਸਪੈਸ਼ਲ ਇਹਨਾਂ ਦੀ ਬਣਾਈ ਹੋਈ ਸੀ, ਤੇ ਇੱਕ ਜਗ੍ਹਾ ਆਹ ਸਾਹਮਣੇ ਬਣੀ ਹੋਈ ਹੈ, ਇਹ ਵੀ ਬਿਲਡਿੰਗ ਇਹਨਾਂ ਦੀ ਹੈ। ਤੇ ਆਹ ਕੰਧ ਦੇ ਨਾਲ ਨਾਲ ਐ ਸਾਰੀ ਜਗ੍ਹਾ ਹੋ ਜਿੱਥੇ ਤੱਕ ਵੀ ਐ ਮੰਨ ਲਓ ਵੀ ਯਾਰ ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਹੁੰਦੇ ਆ, ਨਿਗਾਹ ਜਾਂਦੀ ਹੈ, ਉਂਗਲ ਜਾਂਦੀ ਹੈ, ਤੇ ਮੰਨ ਉਂਗਲ ਤਾਂ ਉੱਥੇ ਤੱਕ ਕਿੱਥੇ ਵਗ ਜੂ, ਤੇ ਨਿਗਾਹ ਜਾਂਦੀ ਹੈ ਜਿੱਥੇ ਤੱਕ ਮੰਨ ਕੇ ਚੱਲੋ ਵੀ ਉਹ ਸਾਰੀ ਇਸ ਕੰਪਨੀ ਦੇ ਅੰਡਰ ਆਉਂਦੀ ਹੈ। ਆਪਾਂ ਨੂੰ ਇਸੇ ਪ੍ਰਾਪਰਟੀ ਦਾ ਪਤਾ ਹੈ, ਹੋ ਸਕਦਾ ਵੀ ਬਾਈ ਹੋਰ ਵੀ ਕਿਤੇ ਹੋਵੇ। ਆਹ ਦੇਖੋ ਉਰੇ ਨਾ ਇਹਦੇ ਆਹ ਸਜਾਵਟ ਵਾਸਤੇ ਲੱਗੇ ਹੋਏ ਸੀ, ਆਹ ਆਹ ਦੇਖੋ, ਆਹ ਸਾਰਾ ਆਹ ਸਾਰਾ ਪੱਟ ਲਿਆ, ਸਾਰਾ ਇੱਥੋਂ ਪੱਟ ਕੇ ਲੈ ਗਏ। ਲੈ ਮਿੱਤਰੋ, ਆਪਾਂ ਹੁਣ ਥੋੜਾ ਜਿਹਾ ਦੂਜੇ ਪਾਸੇ ਆ ਗਏ ਉਸੇ ਬਿਲਡਿੰਗ ਦੇ। ਬਿਲਡਿੰਗ ਜਿਹੜੀਆਂ ਆਹ ਚੀਜ਼ਾਂ ਲੱਗੀਆਂ ਨੇ ਨਾ, ਆਹ ਇਹ ਵੀ ਹੁਣ ਢਹੀ ਜਾਂਦੀਆਂ ਨੇ। ਉਹ ਮਾੜੀ ਜ਼ੂਮ ਕਰਕੇ ਦਿਖਾਈ, ਆਪਾਂ ਪਹਿਲਾਂ ਭੁੱਲ ਗਏ। ਉਹ ਜ਼ੂਮ ਕਰਕੇ ਦਿਖਾਈ, ਉਹ ਦੇਖੋ ਕਿਵੇਂ ਢੇਰ ਲੱਗਿਆ ਪਿਆ। ਉਹ ਦੇਖੋ, ਇਹ ਡਿਜ਼ਾਈਨ ਵਾਸਤੇ ਬਣੀ ਹੋਈ ਸੀ, ਵੈਸੇ ਥੱਲੇ ਤਾਂ ਲੈਂਟਰ ਪਿਆ ਹੋਇਆ, ਡਿਜ਼ਾਈਨ ਵਾਸਤੇ ਬਣੀ ਹੋਈ ਸੀ। ਇੱਥੇ ਇੱਥੇ ਆਹ ਚੀਜ਼ ਸੀ ਜਿਹੜੀ ਇੱਥੇ ਕਾਹਦੇ ਵਾਸਤੇ ਹੋ ਸਕਦੀ ਹੈ ਤੁਹਾਨੂੰ ਲੱਗਦਾ? ਇਹ ਇਹ ਜਗ੍ਹਾ ਆਹ ਜਿਹੜਾ ਚੌਰਸ ਜਿਹਾ ਦੀ ਨੇ, ਇੱਥੇ ਪਾਣੀ ਵਾਲੀਆਂ ਟੈਂਕੀਆਂ ਟੂੰਕੀਆਂ ਧਰੀਆਂ ਹੋਈਆਂ ਸੀ, ਪਾਣੀ ਮੰਨ ਲਓ ਪੀਣ ਪੂਣ ਵਾਸਤੇ ਵਰਤਣ ਨੂੰ। ਤੇ ਆਪਦਾ ਵਾਟਰ ਬਾਕਸ ਲੱਗਿਆ ਹੋਇਆ ਸੀ, ਵਾਟਰ ਬਾਕਸ ਦੀ ਟੈਂਕੀ ਦੇਖ ਲਓ ਤੁਸੀਂ ਵੀ ਯਾਰ। ਇਹ ਤਾਂ ਐ ਮੰਨੋ ਵੀ ਬਹੁਤ ਵੱਡਾ ਸਿਸਟਮ ਸੀ, ਅੱਜ ਜਿਹੜਾ ਖੰਡਰ ਬਣ ਗਿਆ। ਤੇ ਪੌਦੇ ਵੀ ਉਹੋ ਜਿਹੇ ਹਿਸਾਬ ਨਾਲ ਲਾਏ ਹੋਏ ਸੀ। ਆ ਵਿੱਚ ਤਾਂ ਹੁਣ ਜਿਹੜੀਆਂ ਝਾੜੀਆਂ ਹੋ ਗਈਆਂ ਹਰੀਆਂ, ਇਹ ਤਾਂ ਜਿਵੇਂ ਪਹਾੜੀ ਕਿੱਕਰਾਂ ਵਗੈਰਾ ਅੱਡ ਹੈ। ਊਂ ਜਿਵੇਂ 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 ਸੜਕਾਂ ਕੱਢਤੀਆਂ, ਉਹ ਗੱਡੀਆਂ ਵੀ ਖੜੀਆਂ ਨੇ, ਪਰ ਆਪਾਂ ਨੂੰ ਇਹ ਨਹੀਂ ਪਤਾ ਵੀ ਉਹ ਇਸੇ ਪ੍ਰਾਪਰਟੀ ਦੇ ਅੰਡਰ ਆਉਂਦੀਆਂ ਨੇ ਜਾਂ ਅਲੱਗ ਹੈ, ਪਰ ਦੇਖਣ ਦੇ ਵਿੱਚ ਇਹ ਐਂ ਲੱਗਦਾ ਵੀ ਇਸੇ ਪ੍ਰਾਪਰਟੀ ਦੇ ਅੰਡਰ ਹੀ ਨੇ ਉਹ। ਤੇ ਆਹ ਦਿਖਾਈ ਉੱਚੀ ਜਗ੍ਹਾ, ਆਹ ਦੇਖ, ਆਹ ਆਹ ਕਿੰਨੀ ਉੱਚੀ ਜਗ੍ਹਾ ਬਣੀ ਹੋਈ ਹੈ। ਤੇ ਆ ਜਾਓ ਆਪਾਂ ਥੱਲੇ ਉਤਰ ਕੇ ਚੱਲਦੇ ਹਾਂ।
ਲੈ ਮਿੱਤਰੋ, ਹੁਣ ਆਪਾਂ ਆ ਗਏ ਥੱਲੇ ਤੇ ਜਿੰਨਾ ਕੁ ਆਪਾਂ ਦਿਖਾ ਸਕਦੇ ਤੀ ਉਹ ਆਪਾਂ ਸਾਰਾ ਤੁਹਾਨੂੰ ਦਿਖਾਤਾ, ਤੇ ਹੋਰ ਆਪਾਂ ਇੱਧਰ ਉੱਧਰ ਜਾ ਨਹੀਂ ਸਕਦੇ ਕਿਉਂਕਿ ਜਗ੍ਹਾ ਜਿਹੜੀ ਜਾਣ ਵਾਲੀ ਹੈ ਨਹੀਂ ਗੀ। ਤੇ ਵੀਡੀਓ ਕਹੀ ਜੀ ਲੱਗੀ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।